ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੱਤਰ ਪਿਆਰੋ, ਅੱਜ ਦੀ ਵੀਡੀਓ ਦੇ ਵਿੱਚ ਦੇਖੋ ਸ਼ਟਰਿੰਗ ਕਿਵੇਂ ਖੋਲਦੇ ਨੇ। ਆ ਪੂਰਾ ਚੈਂਬਰ ਤਿਆਰ ਹੋ ਗਿਆ ਤੇ ਇਸ ਨੂੰ ਕੜਾ ਕਹਿੰਦੇ ਨੇ, ਇਹਦੇ ਉੱਤੇ ਢੱਕਣ ਲੱਗੂਗਾ ਤੇ ਆ ਵਿੱਚ ਪਲੇਟਾਂ ਪਈਆਂ ਹੋਈਆਂ ਨੇ, ਸ਼ਟਰਿੰਗ ਦਾ ਸਮਾਨ ਆ। ਤੇ ਆ ਦੇਖੋ, ਆ ਬਾਈ ਸ਼ਟਰਿੰਗ ਹੁਣ ਖੋਲੀ ਜਾ ਰਿਹਾ ਹੈਗਾ, ਇਸ ਤਰੀਕੇ ਦੇ ਨਾਲ ਖੋਲੀ ਜਾਂਦੀ ਹੈ। ਦੇਖੋ ਬਈ, ਤੇ ਬਹੁਤ ਵਧੀਆ ਕੰਮ ਹੋ ਰਹੇ ਨੇ। ਅੱਠ ਅੱਠ ਇੰਚੀ ਸਲੈਬ ਤੇ ਤਿੰਨ ਇੰਚੀ ਕੜਾ, ਚਾਰ ਫੁੱਟ ਹੀ ਹੋ ਜਾਂਦਾ ਪੂਰਾ। ਆਵੇ ਆ ਪਹਿਲਾਂ ਖੋਲ ਕੇ ਰੱਖੀ ਹੋਈ ਹੈ, ਚਾਰ ਪਲੇਟਾਂ ਲੱਗਦੀਆਂ ਸ਼ਟਰਿੰਗ ਕਰਨ ਦੇ ਵਿੱਚ। ਆ ਦੇਖੋ, ਪੂਰਾ ਤਿਆਰ ਹੋ ਗਿਆ। ਇਹ ਤਾਂ ਗਲੀਆਂ ਤਾਂ ਸਾਰੀਆਂ ਉੱਚੀਆਂ ਕਰਨੀਆਂ ਪੈਣਗੀਆਂ। ਚੈਂਬਰ ਬਣ ਰਹੇ ਨੇ, ਲੇਬਰ ਕੰਮ ਕਰ ਰਹੀ ਹੈ ਤੇ ਆ ਬਾਈ ਮਿਸਤਰੀ ਹੈ। ਦੇਖ ਬਾਈ ਓਏ, ਆ ਸਾਡਾ ਮਿਸਤਰੀ ਹੈ, ਦੇਖ। ਹਾਂਜੀ ਬਈ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦੇ ਨਾਲ ਬਈ? ਲੇਬਰ ਤਾਂ ਲੈ ਸੰਗਦੀ ਆ। ਆ ਬਾਈ ਦਾ ਤਜਰਬਾ ਦੇਖ, ਗੁਣੀਆਂ ਕਰਨ ਤੇ ਵੇਖੋ।
ਕਹਿੰਦੀ ਆਪਣੇ।
ਆ ਦੇਖ ਬਈ, ਕਿੰਨੇ ਕਿੰਨੇ ਦਾ ਇਹ?
ਇਹ ਹੈਗਾ ਜੀ ਪੰਜ ਦਾ।
ਅੱਛਾ, ਇੱਧਰ ਦੇਖ। ਅੱਛਾ,
ਧੁੱਪ ਪੈਂਦੀ ਸਾਹਮਣੇ।
ਪੰਜ ਸੱਤ ਦਾ ਜੀ ਇਹ।
ਸੀਮੈਂਟ ਕਿੰਨੇ ਇੱਕ ਦਾ ਅ, ਲਾਈ ਜਾ ਰਹੇ ਨੇ?
ਪੰਜ ਇੱਕ ਦਾ।
ਪੰਜ ਇੱਕ ਦਾ ਲਾਉਣੇ, ਸਹੀ ਹੈ ਫਿਰ ਤਾਂ ਯਾਰ, ਹਨਾ? ਤੇ ਪਲਾਸਟਰ ਹੈ?
ਪਲਾਸਟਰ ਚਾਰ ਇੱਕ ਦਾ।
ਪਲਾਸਟਰ ਚਾਰ ਇੱਕ ਦਾ ਹੈ, ਸਹੀ ਹੈ ਫਿਰ ਤਾਂ ਨਾ। ਕੰਮ ਸਹੀ ਚੱਲ ਰਹੇ ਨੇ। ਘੱਗਰ ਪਾਉਂਦੇ ਆ ਰੇਤਾ।